ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਦੋ ਮੋਟਰਸਾਈਕਲ ਸਵਾਰ ਦੇ ਵੱਲੋਂ ਇੱਕ ਕਾਰ ਦੇ ਉੱਪਰ ਫਾਇਰਿੰਗ ਕਰ ਦਿੱਤੀ ਗਈ, ਜਿਸ ਵਿੱਚ ਕਾਰ ਚਾਲਕ ਦੇ ਗੋਲੀ ਲੱਗੀ ਅਤੇ ਉਸ ਦੇ ਸਾਥੀ ਬਾਲ-ਬਾਲ ਇਸ ਮਾਮਲੇ ਦੇ ਵਿੱਚ ਬਚ ਗਿਆ, ਜਿਸ ਤੋਂ ਬਾਅਦ ਘਾਇਲ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਇੱਕ ਜ਼ਖਮੀ ਹੈ ਅਤੇ ਉਸ ਦਾ ਸਾਥੀ ਬਾਲ-ਬਾਲ ਬਚ ਗਿਆ ਹੈ।
ਅੱਜ ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਮਯੰਕ ਨਾਂ ਦਾ ਇੱਕ ਆਦਮੀ, ਜੋ ਕਿ ਪਠਾਨਕੋਟ ਦਾ ਵਾਸੀ ਹੈ, ਉਹ ਫਾਈਨਾਂਸ ਦਾ ਕੰਮ ਕਰਦਾ ਹੈ ਤੇ ਸੁਜਾਨਪੁਰ ਤੋਂ ਬੈਂਕ ਤੋਂ ਆਪਣਾ ਕੋਈ ਕੰਮ ਕਰਕੇ ਚੱਕੀ ਪੁਲ ਸਾਈਡ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਦੋ ਵਿਅਕਤੀ ਜਿਹੜੇ ਕਿ ਮੋਟਰਸਾਈਕਲ ਦੇ ਉੱਤੇ ਸਵਾਰ ਸੀਗੇ, ਉਹਦੇ ਪਿੱਛੇ ਪਿੱਛੇ ਆ ਰਹੇ ਸੀ। ਜਿਵੇਂ ਹੀ ਉਹ ਚੱਕੀ ਪੁਲ ਦੇ ਲਾਗੇ ਪਹੁੰਚੇ ਤੇ ਉਹਨਾਂ ਨੇ ਮੋਟਰਸਾਈਕਲ ਸਵਾਰਾਂ ਨੇ ਕਾਰ ਦੇ ਕਰੀਬ ਮੋਟਰਸਾਈਕਲ ਲਾ ਕੇ ਉਹਦੇ ਉੱਤੇ ਇੱਕ ਫਾਇਰ ਕੀਤਾ, ਜਿਹੜਾ ਉਸਦੇ ਸਿਰ ਦੇ ਵਿੱਚ ਲੱਗਾ ਤੇ ਉਹ ਸਖਤ ਜ਼ਖਮੀ ਹੋ ਗਿਆ। ਇਸ ਵੇਲੇ ਉਹ ਜੇਰੇ ਇਲਾਜ ਹਸਪੀਟਲ ਹੈ ਤੇ ਉਹਨਾਂ ਦੋਨਾਂ ਵਿਅਕਤੀਆਂ ਦੀ, ਫਾਇਰ ਕਰਨ ਵਾਲੇ ਵਿਅਕਤੀਆਂ ਦੀ ਪਹਿਚਾਣ ਕਰ ਲਈ ਗਈ ਹੈ ਤੇ ਉਹਨਾਂ ਦੇ ਮੋਟਰਸਾਈਕਲ ਦੀ ਵੀ ਪਹਿਚਾਣ ਕਰ ਲਈ ਗਈ ਹੈ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ, ਜਿਸ ਦੇ ਵਾਸਤੇ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਕੰਮ ਕਰ ਰਹੀਆਂ ਨੇ। Thank you.